Fivewood ਦੀ Box Office report ਲੈ ਕੇ ਹਾਜ਼ਰ ਹਾਂ ਜੀ। ਪਿਛਲੇ ਸ਼ੁੱਕਰਵਾਰ ਯਾਨੀ ਸੱਤ ਜੂਨ ਨੂੰ ਰਿਲੀਜ਼ ਹੋਈਆਂ ਪੰਜਾਬੀ ਫਿਲਮਾਂ ਦੀ ਕਲੈਕਸ਼ਨ ਰਿਪੋਰਟ। ਪਿਛਲੇ ਸ਼ੁੱਕਰਵਾਰ ਯਾਨੀ ਸੱਤ ਜੂਨ ਨੂੰ ਇੱਕ ਨਹੀਂ, ਦੋ ਨਹੀਂ, ਬਲਕਿ ਇਕੱਠੀਆਂ ਤਿੰਨ ਫਿਲਮਾਂ ਰਿਲੀਜ਼ ਹੋਈਆਂ ਸਨ। ਇਹ ਫਿਲਮਾਂ ਹਨ ਰੋਡੇ ਕਾਲਜ, ਅੱਲੜ ਵਰੇਸ ਅਤੇ ਨੀ ਮੈਂ ਸੱਸ ਕੁੱਟਣੀ ਟੂ। ਇਹਨਾਂ ਵਿੱਚੋਂ ਕਿਹੜੀ ਹਿੱਟ ਰਹੀ ਤੇ ਕਿਹੜੀ ਫਲੋਪ ਰਹੀ, ਇਸ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ। ਫਿਲਹਾਲ ਤੁਹਾਨੂੰ ਦੱਸਦੇ ਹਾਂ ਇਹਨਾਂ ਫਿਲਮਾਂ ਦੀ ਭਾਰਤ ਦੀ ਤਿੰਨ ਦਿਨਾਂ ਦੀ ਕਲੈਕਸ਼ਨ ਯਾਨੀ ਵੀਕਐਂਡ ਕਲੈਕਸ਼ਨ। ਦੱਸ ਦੇਈਏ ਕਿ ਇਹ ਕਲੈਕਸ਼ਨ ਸੈਕਨਿਲਕ ਦੇ ਅੰਕੜਿਆਂ ਤੇ ਆਧਾਰਿਤ ਹੈ। ਇਹ ਸੀ ਇਹਨਾਂ ਤਿੰਨ ਫਿਲਮਾਂ ਦੇ ਵੀਕਐਂਡ ਕਲੈਕਸ਼ਨ ਅੰਕੜੇ। ਦੱਸ ਦੇਈਏ ਕਿ ਰੋਡੇ college film action drama film ਹੈ, ਜਿਸ ਨੂੰ ਲਿਖਿਆ ਤੇ ਡਾਇਰੈਕਟ ਕੀਤਾ ਹੈ ਹੈਪੀ ਰੋਡੇ ਨੇ। ਬਤੌਰ ਡਾਇਰੈਕਟਰ ਇਹ ਉਹਨਾਂ ਦੀ ਪਹਿਲੀ ਫਿਲਮ ਹੈ। ਫਿਲਮ ਵਿੱਚ ਯੋਗਰਾਜ, ਮਾਨਵ ਵਿਜ, ਈਸ਼ਾ ਰਿਖੀ ਸਮੇਤ ਦੋ ਦਰਜਨ ਤੋਂ ਵੱਧ ਨਵੇਂ ਪੁਰਾਣੇ ਚਿਹਰਿਆਂ ਨੇ ਅਹਿਮ ਭੂਮਿਕਾ ਨਿਭਾਈ ਹੈ। ਅੱਲੜ ਵਰੇਸ। ਅੱਲੜ ਵਰੇਸ ਫਿਲਮ ਇੱਕ ਰੋਮਾਂਟਿਕ ਡਰਾਮਾ ਫਿਲਮ ਹੈ, ਜਿਸ ਨੂੰ ਸ਼ਿਵਮ ਸ਼ਰਮਾ ਨੇ ਡਾਇਰੈਕਟ ਕੀਤਾ ਹੈ। ਇਸ ਫਿਲਮ ਦਾ ਹੀਰੋ ਅਰਮਾਨ ਬੇਦਿਲ ਹੈ ਤੇ ਹੀਰੋਇਨ ਨਵੀਂ ਕੁੜੀ ਜਾਨਵੀ ਹੈ। ਨੀ ਮੈਂ ਸੱਸ ਕੁੱਟਣੀ ਟੂ। ਨੀ ਮੈਂ ਸੱਸ ਕੁੱਟਣੀ ਟੂ ਇੱਕ ਪਰਿਵਾਰਕ ਡਰਾਮਾ ਫਿਲਮ ਹੈ, ਜਿਸ ਨੂੰ ਮੋਹਿਤ ਬਨਵੈਤ ਨੇ ਲਿਖਿਆ ਤੇ ਡਾਇਰੈਕਟ ਕੀਤਾ ਹੈ। ਬਤੌਰ ਡਾਇਰੈਕਟਰ ਇਹ ਉਹਨਾਂ ਦੀ ਪਹਿਲੀ ਫਿਲਮ ਹੈ। ਕਰੀਬ ਡੇਢ ਸਾਲ ਪਹਿਲਾਂ ਆਈ ਨੀ ਮੈਂ ਸੱਸ ਕੁੱਟਣੀ ਟੂ ਦਾ ਸੀਕੁਅਲ ਇਸ ਫਿਲਮ ਵਿੱਚ ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ, ਹਾਰਡਬੀਰ ਸੰਘਾ, ਨਿਰਮਲ ਰਿਸ਼ੀ, ਤਨਵੀ ਨੇਗੀ, ਨਿਸ਼ਾ ਬੰਨੋ, ਮਹਿਤਾਬ ਵਿਰਕ, ਅਨੀਤਾ ਦੇਵਗਨ ਸਮੇਤ ਦਰਜਨ ਤੋਂ ਵੱਧ ਹੋਰ ਚਿਹਰਿਆਂ ਨੂੰ ਅਹਿਮ ਭੂਮਿਕਾ ਨਿਭਾਈ ਹੈ। ਤੁਹਾਨੂੰ ਇਹਨਾਂ ਵਿੱਚੋਂ ਕਿਹੜੀ ਫਿਲਮ ਵਧੀਆ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।